ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ, ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅਸੀਂ ਵੀ ਘੈਂਟ ਹੀ ਹਾਂ ਜਿਹੜੇ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਇੰਨੇ ਮਾੜੇ ਹਾਲਾਤਾਂ 'ਚ ਵੀ ਪਾਣੀ ਆ ਰਿਹਾ, ਸਾਨੂੰ ਪਤਾ ਹੀ ਹੈ ਨਾ। ਵੈਸੇ ਇਹ ਕੁਦਰਤ ਦੀਆਂ ਖੇਡਾਂ ਨੇ, ਜੋ ਉਹਨੂੰ ਚੰਗਾ ਲੱਗਦਾ ਉਹ ਉਹਨੇ ਕਰਨਾ। ਮੇਰੇ ਨਾਲ ਵੀ ਬਹੁਤ ਵਾਰੀ ਇਦਾਂ ਹੁੰਦਾ ਕਿ ਮੈਨੂੰ ਬਹੁਤ ਜ਼ਿਆਦਾ ਅਫਸੋਸ ਹੁੰਦਾ ਵੀ ਯਾਰ ਆਹ ਕੀ ਹੋ ਗਿਆ, ਆਹ ਕੀ ਹੋ ਗਿਆ, ਬਟ ਫਿਰ ਲੱਗਦਾ ਵੀ ਜੋ ਤੈਨੂੰ ਚੰਗਾ ਲੱਗਦਾ ਉਹ ਤੂੰ ਕਰ ਰਿਹਾ। ਅਸੀਂ ਕੌਣ ਹੁੰਦੇ ਹਾਂ ਹਨਾ ਉਹ ਪਰਮਾਤਮਾ ਦੀ ਨੂੰ ਲਲਕਾਰਨ ਵਾਲੇ ਜਾਂ ਉਹਨੂੰ ਚੈਲੰਜ ਕਰਨ ਵਾਲੇ? ਬਟ ਫਿਰ ਵੀ ਆਪਾਂ ਨੂੰ ਕੇਰਾਂ ਕੇਰਾਂ ਲੱਗਦਾ ਵੀ ਯਾਰ ਇਹ ਬਹੁਤ ਗਲਤ ਹੋ ਰਿਹਾ, ਰੱਬਾ ਤੂੰ ਕੀ ਕਰ ਰਿਹਾ? ਬਟ ਜੋ ਉਹਨੂੰ ਚੰਗਾ ਲੱਗਦਾ ਉਹਨੇ ਉਹ ਕਰਨਾ, ਆਪਣੇ ਕਿਸੇ ਦੇ ਹੱਥ ਨਹੀਂ ਹੈ ਕੁਝ ਵੀ। ਹਾਂਜੀ, ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸਪੈਸ਼ਲ ਵੀਡੀਓ ਲੈ ਕੇ ਆਈ ਹਾਂ ਭੈਣੋ। ਇਹਦੇ ਵਿੱਚ ਕੀ ਹੈ, ਮੈਂ ਸਟ੍ਰੇਟ ਪਲਾਜ਼ੋ ਦੀ ਜਾਣਕਾਰੀ ਸਾਂਝੀ ਕੀਤੀ ਆ, ਕਟਿੰਗ ਕੀਤੀ ਹੈ, ਸ਼ਾਇਦ ਕਟਿੰਗ ਨਹੀਂ ਕਹਿ ਸਕਦੀ, ਬਸ ਜਾਣਕਾਰੀ ਦਿੱਤੀ ਹੈ ਮੈਂ ਇਹਦੇ ਵਿੱਚ। ਮੈਂ ਇਹਨੂੰ ਕਹੂੰਗੀ ਮੈਂ ਕਟਿੰਗ ਸਟਿਚਿੰਗ ਕੀਤੀ ਨਹੀਂ, ਮੈਂ ਸਿਰਫ ਜਾਣਕਾਰੀ ਦਿੱਤੀ ਆ। ਬਹੁਤ ਹੀ ਘੈਂਟ ਆ ਇਹ। ਇਹੀ ਪਹਿਲਾਂ ਮੈਂ ਨਹੀਂ ਬਣਾਉਂਦੀ ਸੀ, ਮੈਂ ਆ 5 ਕੁ ਮਹੀਨਿਆਂ ਦੀ ਹੀ ਬਣਾਉਣ ਲੱਗੀ ਸੀ, 5 ਕੁ ਮਹੀਨਿਆਂ ਦੀ ਹੀ ਬਣਾਉਣ ਲੱਗੀ ਸੀ ਤਾਂ ਮੈਂ ਕਸਟਮਰ ਦੇ ਬਣਾਏ ਤਾਂ ਮੈਨੂੰ ਪਤਾ ਲੱਗਿਆ ਵੀ ਕੋਈ ਪ੍ਰੋਬਲਮ ਨਹੀਂ ਆ ਰਹੀ, ਤਾਂ ਕਰਕੇ ਮੈਂ ਇਹ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਤੇ ਤੁਸੀਂ ਵੀ ਐਕਸਪੀਰੀਅੰਸ ਕਰਿਓ। ਬਹੁਤ ਘੈਂਟ ਤੇ ਬਹੁਤ ਸਪੈਸ਼ਲ ਜਾਣਕਾਰੀ ਹੈ। ਸ਼ਾਇਦ ਮੈਨੂੰ ਲੱਗਦਾ ਕਿਸੇ ਨੇ ਕੀਤੀ ਹੋਵੇ ਅਜੇ ਤੱਕ ਸ਼ੇਅਰ, ਬਟ ਮੈਨੂੰ ਨਹੀਂ, ਮੈਨੂੰ ਲੱਭੀ ਨਹੀਂ ਇਹ ਚੀਜ਼, ਇਸ ਕਰਕੇ ਕਹਿ ਰਹੀ। ਓਕੇ ਜੀ, ਧੰਨਵਾਦ। ਕਰਨ ਲੱਗੇ ਆ, ਮੇਰੇ ਕੋਲ ਸ਼ੇਪ ਫੱਟੀ ਹੈ ਨਹੀਂ, ਮੈਂ ਸਿਰਫ ਇਹ ਵੀਡੀਓ ਆਨਲਾਈਨ ਜਿਹੜੀਆਂ ਕਲਾਸ ਲਾਉਂਦੀਆਂ ਨੇ ਉਹਨਾਂ ਭੈਣਾਂ ਲਈ ਆ। ਆਪਾਂ ਕੀ ਕਰਨਾ ਭੈਣੋ, ਇਹ ਆਪਾਂ ਉਹ ਬਣਾਵਾਂਗੇ ਜਿਹਦੇ ਬੈਕ ਤੇ ਫਰੰਟ ਤੇ ਲਾਸਟਿਕ ਹੁੰਦੀ ਹੈ, ਠੀਕ ਹੈ। ਇਹਦਾ ਆਪਾਂ ਕੀ ਕਰਾਂਗੇ, ਜੇ ਤੁਹਾਡੇ ਕੋਲ ਲਾਸਟਿਕ 1.5 ਇੰਚ ਦੀ ਹੈ ਤੁਸੀਂ 2.5 ਇੰਚ ਲੈ ਸਕਦੇ ਹੋ, ਜੇ 2 ਦੀ ਹੈ ਤੁਸੀਂ 3 ਵੀ ਲੈ ਸਕਦੇ ਹੋ, ਠੀਕ ਹੈ। ਇੰਨਾ ਲੈ ਲਿਆ ਇੱਥੋਂ ਤੱਕ। ਹੁਣ ਕੀ ਕਰਨਾ, ਹੁਣ ਆਪਾਂ ਸਾਰੇ ਕੱਪੜੇ ਦੀ ਚੌੜਾਈ ਮਾਪ ਲੈਣੀ ਹੈ ਕਿੰਨੀ ਹੈ। ਜਿਵੇਂ ਕਿ ਆਪਣੇ ਕੋਲੇ ਸਾਰੇ ਕੱਪੜੇ ਦੀ ਚੌੜਾਈ ਹੈਗੀ 22 ਇੰਚ ਤੇ ਆਪਾਂ ਲਾਵਾਂਗੇ 11 ਇੰਚ ਇੱਥੇ ਸੈਂਟਰ ਦੇ ਵਿੱਚ, ਠੀਕ ਹੈ। 11 ਇੰਚ ਆਪਾਂ ਇੱਥੇ ਸੈਂਟਰ ਦੇ ਵਿੱਚ ਲਾ ਲਿਆ। ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਦੇਖਣੀ ਆ ਵੀ ਆਪਣੀ ਕਸਟਮਰ ਦੀ ਹਿੱਪ ਕਿੰਨੀ ਹੈ। ਜਿਵੇਂ ਕਿ ਹੁਣ ਮੇਰੇ ਕਸਟਮਰ ਦੀ ਹਿੱਪ ਹੈਗੀ ਹੈ 19 ਇੰਚ, ਠੀਕ ਹੈ। 19 ਇੰਚ ਹੋ ਗਈ ਹਿੱਪ ਤੇ 2.5 ਇੰਚ ਇਹਦੇ ਵਿੱਚ ਆਪਾਂ ਲੂਜ਼ਿੰਗ ਪਲੱਸ ਕਰਾਂਗੇ, ਠੀਕ ਹੈ। 2.5 ਇੰਚ ਲੂਜ਼ਿੰਗ ਪਲੱਸ ਕਰਾਂਗੇ ਆਪਾਂ। ਇਹ ਹੋ ਗਿਆ ਆਪਣੇ ਕੋਲੇ 19, 20, 21 ਤੇ 21.5, ਠੀਕ ਹੈ। ਆ ਦੇਖੋ, ਜਿਵੇਂ ਕਿ ਹੁਣ ਆਪਣੇ ਕੋਲੇ ਹੋ ਗਿਆ 21 ਇੰਚ ਤੇ ਆਪਾਂ ਕਿੰਨਾ ਲਵਾਂਗੇ ਜੀ, 5 ਤੋਂ ਇੱਕ ਸੂਤ ਵੱਧ ਲਵਾਂਗੇ, ਹਨਾ। 5 ਤੋਂ ਆਪਾਂ ਇੱਕ ਸੂਤ ਵੱਧ ਲੈਣਾ ਇੱਧਰ ਤੇ 5 ਤੋਂ ਹੀ ਇੱਕ ਸੂਤ ਵੱਧ ਲੈਣਾ ਆਪਾਂ ਇੱਧਰ, ਠੀਕ ਹੈ। ਇੱਥੇ ਆਊਗਾ। ਇੱਕ ਤਾਂ ਮੇਰੇ ਕੋਲ ਨਿਸ਼ਾਨ ਛੋਟੇ ਆ। ਆ ਦੇਖੋ, ਆਪਾਂ ਕੀ ਕਰਨਾ, ਜਿਹੜਾ ਹੁਣ ਆਪਾਂ ਆਸਣ ਕੱਢਣਾ ਉਹ ਆਪਾਂ ਇੱਥੋਂ ਕੱਢਣਾ, ਨਾ ਕਿ ਆਪਾਂ ਕਿਸੇ ਹੋਰ ਹੋਰ ਪਾਸੋਂ ਕੱਢਣਾ। ਮੇਰਾ ਸਮਝਾਉਣ ਦਾ ਮਤਲਬ ਸੀ ਜੋ ਆਪਣਾ ਕੱਪੜਾ ਉਹਦਾ ਸੈਂਟਰ ਕਰ ਲਓ ਇੱਥੇ, ਠੀਕ ਹੈ। ਜਿਵੇਂ ਆਪਣੀ ਹਿੱਪ ਹੁੰਦੀ ਹੈ, ਹਿੱਪ ਦੇ ਵਿੱਚ 2.5 ਇੰਚ ਆਪਾਂ ਲੂਜ਼ਿੰਗ ਦੇ ਕੇ ਜਿੰਨਾ ਆਪਣੇ ਕੋਲੇ ਬਣ ਗਿਆ ਓਨਾ, ਜਿਵੇਂ ਆਪਾਂ ਪੌਂਚਾ ਨਹੀਂ ਕੱਢਦੇ ਹੁੰਦੇ ਵੀ ਅੱਧਾ ਉਧਰ ਅੱਧਾ ਉਧਰ, ਉਵੇਂ ਅੱਧਾ ਇੱਧਰ ਰੱਖ ਲਓ, ਅੱਧਾ ਇੱਧਰ ਰੱਖ ਲਓ, ਠੀਕ ਹੈ। ਹੁਣ ਆਪਣਾ ਕੀ ਕਰਨਾ, ਹੁਣ ਆਪਾਂ ਰੱਖਣਾ ਆਸਣ। ਆਸਣ ਰੱਖਣਾ ਆਪਾਂ 10 ਇੰਚ ਨਾਰਮਲੀ, ਜਿਵੇਂ ਆਪਾਂ ਸਾਰਿਆਂ ਦਾ ਰੱਖਦੇ ਹਾਂ, ਠੀਕ ਹੈ। ਹੁਣ ਆਪਾਂ ਇੱਥੋਂ ਨਾਪ ਲਵੋ ਵੀ ਆਪਣੇ ਕੋਲ ਕਿੰਨਾ ਆ ਗਿਆ। ਇਹ ਆ ਗਿਆ ਆਪਣਾ 11 ਤੇ ਆਇਆ 16.5 ਆ ਗਿਆ। ਇਹ ਤੂੰ ਕਿੱਧਰ ਉੜਦਾ? ਪਹਿਲਾਂ ਤੁਸੀਂ ਕਰੋ ਕੰਮ ਇਦਾਂ ਹੀ ਵੀ ਸਾਰੇ ਜਿੰਨੀ ਆਪਣੀ ਲੈਂਥ ਰੱਖਣੀ ਆ ਉਨੀ ਆਪਾਂ 11 11 ਇੰਚ ਤੇ ਨਿਸ਼ਾਨ ਲਾ ਲਵੋ। ਜਿਵੇਂ ਕਿ ਮੇਰੇ ਕਸਟਮਰ ਦੀ ਲੈਂਥ ਹੈਗੀ 32 ਇੰਚ ਤੇ ਨਿਸ਼ਾਨ ਲਾ ਲਿਆ, ਇੱਥੇ ਵੀ ਮੈਂ 11 ਦਾ ਸੈਂਟਰ ਕਰ ਲਿਆ, ਠੀਕ ਹੈ। ਜੇ ਤੁਹਾਡੇ ਕੋਲੇ ਫੱਟੀ ਫੁੱਟੀ ਹੈਗੀ ਹੈ ਕੋਈ, ਉਹਦੇ ਨਾਲ ਰੱਖ ਕੇ ਲਾ ਲਵੋ, ਨਹੀਂ ਐਵੇਂ ਨਾਰਮਲੀ ਨਿਸ਼ਾਨ ਲਾ ਲਵੋ, ਠੀਕ ਹੈ। ਫਿਰ ਉਸ ਤੋਂ ਬਾਅਦ ਆਪਾਂ ਕੀ ਕਰਨਾ, ਜਿੰਨਾ ਆਪਾਂ ਇੱਥੋਂ ਲੈਤਾ ਹੁੰਦਾ, ਇੱਥੋਂ ਲੈਤਾ ਸੀ ਆਪਾਂ 5.25 ਇੰਚ, ਇੱਥੋਂ ਵੀ ਆਪਾਂ ਲੈਣਾ ਜੀ 5.25 ਇੰਚ, ਠੀਕ ਹੈ। ਦੇਖੋ ਬਾਕਸ ਬਣ ਗਿਆ। ਫਿਰ ਉਸ ਤੋਂ ਬਾਅਦ ਇੱਥੋਂ ਵੀ ਆਪਾਂ 2.5 ਇੰਚ ਦੀ ਲੂਜ਼ਿੰਗ ਲੈਣੀ ਆ, ਠੀਕ ਹੈ। ਬਾਕਸ ਬਣਾ ਲੈਣਾ, ਇੱਥੋਂ ਵੀ ਆਪਾਂ 2.5 ਇੰਚ ਦੀ ਲੂਜ਼ਿੰਗ ਲੈਣੀ ਆ। ਆਹ ਥੱਲੇ ਇਹਦੇ ਕੀ ਆ ਗਿਆ? ਆ ਮੇਰੇ ਤੋਂ ਕਾਟ ਸਹੀ ਨਹੀਂ ਪਈ ਹਜੇ। 2.5 ਇੰਚ ਦੀ ਲੂਜ਼ਿੰਗ ਲੈਣੀ ਆ ਤੇ ਉਹਦੀ ਸ਼ੇਪ ਆਪਾਂ ਕਿਵੇਂ ਦੇਣੀ ਆ, 2.5 ਇੱਧਰ ਲਾ ਲਿਆ, ਠੀਕ ਹੈ, ਤੇ 2.5 ਆਪਾਂ ਇੱਧਰ ਲਾ ਲਿਆ। ਉਸ ਤੋਂ ਬਾਅਦ ਆਹ ਵਾਲੇ ਨਿਸ਼ਾਨਾਂ ਨੂੰ ਇਹਦੇ ਨਾਲ ਜਾ ਕੇ ਇਦਾਂ ਕਰਕੇ ਮਿਲਾ ਦਵੋ, ਠੀਕ ਹੈ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਕੱਢਣੀ ਹੈ ਇਹਦੀ ਮੂਹਰੀ। ਮੂਹਰੀ ਜਿਵੇਂ ਕਿ ਮੇਰੇ ਕਸਟਮਰ ਨੇ ਕਿਹਾ ਸੀ ਵੀ ਸਾਨੂੰ ਚਾਹੀਦੀ ਹੈ 8 ਇੰਚ ਮੂਹਰੀ, ਸੈਂਟਰ ਦੇ ਵਿੱਚੋਂ 4 ਆਪਾਂ ਇੱਧਰ ਲਾ ਲਿਆ, ਠੀਕ ਹੈ, 4 ਆਪਾਂ ਇੱਧਰ ਲਾ ਲਿਆ। ਆਹ ਹੋ ਗਈ ਆਪਣੀ ਨਿਸ਼ਾਨ ਸਾਰੇ ਆਪਣੇ ਲੱਗ ਚੁੱਕੇ। ਹੁਣ ਜੇ ਆਪਣੇ ਕੋਲ ਸ਼ੇਪ ਫੱਟੀ ਹੁੰਦੀ ਫਿਰ ਤਾਂ ਆਪਾਂ ਇਹਨੂੰ ਇਦਾਂ ਕਰਕੇ ਮਿਲਾ ਦਿੰਦੇ, ਠੀਕ ਹੈ, ਬਟ ਮੇਰੇ ਕੋਲ ਨਹੀਂ ਹੈਗੀ ਸ਼ੇਪ ਫੱਟੀ, ਤਾਂ ਮੈਂ ਨਾਰਮਲੀ ਨਿਸ਼ਾਨ ਲਾਉਂਗੀ ਐਂਚੀ ਟੇਪ ਦੇ ਨਾਲ, ਠੀਕ ਹੈ। ਹੁਣ ਜਿਹੜੀ ਆਹ ਵਾਲੀ ਕਾਟ ਆ, ਉਹਦੇ ਭੈਣਾਂ ਦੇ ਮੈਨੂੰ ਬਹੁਤ ਸਾਰੇ ਸਵਾਲ ਸੀ, ਕਹਿੰਦੇ ਵੀ ਆਹ ਵਾਲੀ ਕਾਟ ਆ ਜਿਹੜੀ ਉਹ ਕਿਵੇਂ ਪਾਉਣੀ ਆ। ਹੁਣ ਜਦੋਂ ਭੈਣੋ ਆਪਾਂ ਸੈਂਟਰ ਦੇ ਵਿੱਚ ਇਹ ਸਟ੍ਰੇਟ ਪਲਾਜ਼ੋ ਦੀ ਕਟਿੰਗ ਕੀਤੀ ਆ, ਆ ਗਿਆ ਸੀ ਆਪਣੇ ਕੋਲੇ 10.5, ਤਾਂ ਆਪਾਂ ਇੱਥੋਂ ਵੀ 10.5 ਹੀ ਲਾਉਣੀ ਆ। ਐਦਾਂ ਲੱਗ ਗਿਆ, ਦੇਖੋ ਪੂਰਾ ਬਾਕਸ ਬਣ ਗਿਆ। ਹੁਣ ਜਿਹੜੀ ਆਹ ਵਾਲੀ ਫੱਟੀ ਹੁੰਦੀ ਆ, ਇਹਨੂੰ ਆਪਾਂ ਇੱਧਰ ਨਾਲ ਐਦਾਂ ਕਰਕੇ ਮਿਲਾ ਦਵੋ, ਠੀਕ ਹੈ, ਮਿਲ ਗਿਆ ਇਹ। ਫਿਰ ਉਸ ਤੋਂ ਬਾਅਦ ਉਹਦਾ ਮੂੰਹ ਘੁਮਾ ਕੇ ਇੱਧਰ ਨੂੰ ਰੱਖ ਕੇ ਹਲਕੀ ਹਲਕੀ ਗਲਾਈ ਦੇ ਦਿਓ, ਮਤਲਬ ਕਿ ਆਪਾਂ ਨੂੰ ਗਲਾਈ ਚਾਹੀਦੀ ਹੁੰਦੀ ਆ। ਆਹ ਦੇਖੋ ਇਹਦੇ 'ਚ ਹੁਣ ਆਪਾਂ ਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਹੈਗੀ, ਨਾ ਇਹਦੇ ਵਿੱਚ ਆਪਾਂ ਨੂੰ ਸ਼ੇਪ ਫੱਟੀ ਦੀ ਜ਼ਰੂਰਤ ਆ, ਨਾ ਇਹਦੇ ਵਿੱਚ ਆਪਾਂ ਨੂੰ ਕੁਝ ਹੋਰ ਕਰਨ ਦੀ ਜ਼ਰੂਰਤ ਆ। ਆਹ ਵਾਲਾ ਨਿਕਲਿਆ ਆਪਣਾ ਸਟ੍ਰੇਟ ਪਲਾਜ਼ੋ। ਹੁਣ ਇਹ ਤੁਸੀਂ ਦੇਖ ਲੈਣਾ, ਜੇ ਤੁਸੀਂ ਹੋਰ ਵੀ ਇਹਨੂੰ ਸਿੱਧਾ ਰੱਖਣਾ, ਤੁਸੀਂ ਜਿੱਥੋਂ ਆਪਾਂ ਸਟਾਰਟ ਕਰਦੇ ਹੁੰਦੇ ਉੱਥੋਂ 10 ਇੰਚ ਤੇ ਨਿਸ਼ਾਨ ਲਾ ਲੈਣਾ, ਠੀਕ ਹੈ।
ਫਿਰ ਜਿੰਨਾ ਇੱਥੋਂ ਲਾਵਾਂਗੇ ਆਪਾਂ 8-8 ਇੰਚ, ਸਾਰਾ ਇੱਥੋਂ 8-8 ਇੰਚ ਤੇ ਨਿਸ਼ਾਨ ਲਾ ਸਕਦੇ ਹੋ, 8.5 ਤੋਂ ਲਾ ਲਓ, ਜ਼ਿਆਦਾ 8 ਨਹੀਂ, ਫਿਰ ਜ਼ਿਆਦਾ ਸਿੱਧਾ ਜਿਹਾ ਹੋ ਜਾਊਗਾ ਉਹ, ਐਵੇਂ ਕਰਕੇ। ਆਹ ਹੋ ਗਿਆ ਜੀ ਆਪਣਾ ਸਟ੍ਰੇਟ ਪਲਾਜ਼ੋ। ਹੁਣ ਆਹ ਵਾਲੀ ਚੀਜ਼ ਦੀ ਤੁਹਾਨੂੰ ਸਮਝ ਲੱਗ ਗਈ ਹੈ ਨਾ, ਫਿਰ ਮੈਂ ਤੁਹਾਨੂੰ ਇੱਕ ਵਾਰ ਹੋਰ ਸਮਝਾ ਦਿੰਦੀ ਹਾਂ। ਆਪਣਾ ਜਿੰਨਾ ਕੱਪੜੇ ਦਾ ਅਰਜ ਸੀ ਉਹਦਾ ਸੈਂਟਰ ਕੀਤਾ ਆਪਾਂ ਇੱਥੇ, ਠੀਕ ਹੈ। ਉਸ ਤੋਂ ਬਾਅਦ ਜਿੰਨੀ ਆਪਣੇ ਕੋਲ ਹਿੱਪ ਸੀ ਉਹਦੇ ਵਿੱਚ 2.5 ਇੰਚ ਦੀ ਲੂਜ਼ਿੰਗ ਦਿੱਤੀ ਆਪਾਂ, 2.5 ਇੰਚ ਦੀ ਲੂਜ਼ਿੰਗ ਦੇ ਕੇ ਜਿੰਨਾ ਬਣ ਗਿਆ ਸੀ ਉਹਦਾ ਅੱਧ ਕਰ ਲੈਣਾ, ਠੀਕ ਹੈ। ਅੱਧਾ ਇੱਧਰ ਰੱਖ ਲੈਣਾ, ਅੱਧਾ ਇੱਧਰ ਰੱਖ ਲੈਣਾ ਫਰੰਟ ਵਾਲੇ ਪੱਲੇ ਦਾ, ਠੀਕ ਹੈ, ਰੱਖ ਲਿਆ। ਫਿਰ ਉਸ ਤੋਂ ਬਾਅਦ ਆਸਣ ਰੱਖਣਾ ਆਪਾਂ 10 ਇੰਚ ਨੀਚੇ ਨੂੰ। ਫਿਰ ਉਸ ਤੋਂ ਬਾਅਦ ਕੀ ਕਰਨਾ, 10 ਇੰਚ ਆਸਣ ਰੱਖ ਕੇ ਬਾਕਸ ਬਣ ਗਿਆ, 2.5 ਇੰਚ ਦੀ ਲੂਜ਼ਿੰਗ ਆਪਾਂ ਇੱਧਰ ਦੇਣੀ ਆ, ਠੀਕ ਹੈ। ਉਸ ਤੋਂ ਬਾਅਦ ਮੂਹਰੀ ਰੱਖਣੀ ਆਪਾਂ ਸੈਂਟਰ ਕਰਕੇ, ਜਿੰਨੀ ਆਪਾਂ ਨੂੰ ਮੂਹਰੀ ਚਾਹੀਦੀ, ਜੇ 8 ਚਾਹੀਦੀ ਤਾਂ 4 ਉਧਰ 4 ਉਧਰ। ਇੱਧਰਲੇ ਪਾਸੇ ਆਪਾਂ ਸ਼ੇਪ ਫੱਟੀ ਰੱਖ ਕੇ ਇਹਦੀ ਕਾਟ ਪਾ ਦੇਵਾਂਗੇ, ਵੈਸੇ ਸਟ੍ਰੇਟ ਦੇ ਵਿੱਚ ਲੋੜ ਨਹੀਂ ਹੁੰਦੀ। ਤੇ ਹੁਣ ਤੁਹਾਨੂੰ ਮੈਂ ਆਸਣ ਮਿਣ ਕੇ ਦਿਖਾ ਦੇਵਾਂ ਵੀ ਇਹ ਆਸਣ ਕਿੰਨਾ ਆ ਗਿਆ ਆਪਣੇ ਕੋਲ। ਆਸਣ ਆਪਣੇ ਕੋਲੇ 11.5 ਆ ਰਿਹਾ, ਠੀਕ ਹੈ। ਇਹ ਬਹੁਤ ਹੁੰਦਾ, ਹਜੇ ਵੀ ਆਪਾਂ ਨੂੰ ਹਲਕੀ ਹਲਕੀ ਕਾਟ ਆ ਜਿਹੜੀ ਉਹ ਇੱਥੋਂ ਪਾਉਣੀ ਪੈਣੀ ਆ। ਜਿਹੜੀ ਆਹ ਵਾਲੀ ਕਾਟ ਆ ਉਹ ਆਪਾਂ ਜਿੰਨਾ ਬੰਦਾ ਮੋਟਾ ਹੋਊਗਾ ਉਨੀ ਉਹਦੇ ਜ਼ਿਆਦਾ ਪਾਈ ਜਾਵਾਂਗੇ, ਜਿੰਨਾ ਬੰਦਾ ਪਤਲਾ ਹੋਊਗਾ ਉਨੀ ਉਹਦੇ ਆਪਾਂ ਘੱਟ ਪਾਵਾਂਗੇ। ਆਹ ਹੋ ਗਿਆ ਆਪਣਾ ਪਲਾਜ਼ੋ ਦਾ ਫਰੰਟ ਵਾਲਾ ਪੱਲਾ। ਇਹ ਜਿਹੜੀਆਂ ਲੂਜ਼ਿੰਗ ਆ ਇਸ ਪਲਾਜ਼ੋ ਦੇ ਵਿੱਚ ਆਪਾਂ ਇੱਕ ਪੱਲੇ ਤੇ ਦੇਈਦੀ ਆ ਫਰੰਟ ਤੇ, ਜਦੋਂ ਬੈਕ ਵਾਲਾ ਕੱਟਾਂਗੇ ਨਾ ਇਹਨੂੰ ਆਪਾਂ ਉਵੇਂ ਹੀ ਧਰ ਲਵਾਂਗੇ ਤੇ ਬਸ ਕੱਟ ਦੇਵਾਂਗੇ। ਬੈਕ ਵਾਲੇ ਪੱਲੇ ਦੇ ਵਿੱਚ ਆਪਾਂ ਕੋਈ ਲੂਜ਼ਿੰਗ ਨਹੀਂ ਦੇਵਾਂਗੇ। ਸਟ੍ਰੇਟ ਪਲਾਜ਼ੋ ਫਿਰ ਹੀ ਹੋਇਆ ਇਹ, ਨਹੀਂ ਤਾਂ ਲੂਜ਼ ਹੋ ਜਾਂਦਾ ਉਹ ਹਨਾ ਜ਼ਿਆਦਾ। ਓਕੇ ਜੀ, ਧੰਨਵਾਦ।